Satnam Shri Waheguru Sahib ji. ਆਸਾ ਮਹੱਲਾ ਤੀਜਾ। ਦੁਹਾਗਣੀ ਮਹਲ ਨਾ ਪਾਇਨੀ, ਨਾ ਜਾਣਨ ਪਿਰ ਕਾ ਸੁਆਉ। ਫਿੱਕਾ ਬੋਲੇ ਨਾ ਨਿਵੈ, ਦੂਜਾ ਭਾਉ ਸੁਆਉ। ਏ ਮਨੁਆ ਕਿਉ ਕਰ ਵਸ ਆਵੇ, ਗੁਰ ਪ੍ਰਸਾਦੀ ਟਾਕੀਏ। ਗਿਆਨ ਮਤੀ ਘਰ ਆਵੇ। ਰਹਾਉ। ਸੁਹਾਗਣੀ ਆਪ ਸਵਾਰਿਓ ਨ, ਲਾਏ ਪ੍ਰੇਮ ਪਿਆਰ। ਸਤਿਗੁਰ ਕੈ ਭਾਣੇ ਚਲਦੀਆਂ, ਨਾਮੇ ਸਹਿਜ ਸਿੰਗਾਰ। ਸਦਾ ਰਾਵੈ ਪਿਰ ਆਪਣਾ, ਸੱਚੀ ਸੇਜ ਸੁਭਾਏ। ਪਿਰ ਕੈ ਪ੍ਰੇਮ ਮੋਹੀਆ, ਮਿਲ ਪ੍ਰੀਤਮ ਸੁਖ ਪਾਏ। ਗਿਆਨ ਅਪਾਰ ਸਿੰਗਾਰ ਹੈ, ਸੋਭਾਵੰਤੀ ਨਾਰ। ਸਾਸ ਭਰਾਈ ਸੁੰਦਰੀ, ਪਿਰ ਕੈ ਹੇਤ ਪਿਆਰ। ਸੁਹਾਗਣੀ ਵਿੱਚ ਰੰਗ ਰਖਿਓ ਨਾ, ਸੱਚੈ ਲਗ ਪਾਰ। ਸਤਿਗੁਰ ਸੇਵਨ ਆਪਣਾ, ਸੱਚੈ ਭਾਏ ਪਿਆਰ। ਸੁਹਾਗਣੀ ਸਿੰਗਾਰ ਬਣਾਇਆ, ਗੁਣ ਕਾ ਗਲਹਾਰ। ਪ੍ਰੇਮ ਪਿਰਮਲ ਤਨ ਲਾਵਣਾ, ਅੰਤਰ ਰਤਨ ਵਿਚਾਰ। ਭਗਤ ਰਤੇ ਸੇ ਉਤਮਾ, ਜਤ ਪਤ ਸਭ ਦੇ ਹੋਏ। ਬਿਨ ਨਾਵੈ ਸਭ ਨੀਚ ਜਾਤ ਹੈ, ਬਿਸ਼ਟਾ ਕਾ ਕੀੜਾ ਹੋਏ। ਹਉ ਹਉ ਕਰਦੀ ਸਭ ਫਿਰੈ, ਬਿਨ ਸ਼ਬਦੈ ਹਉ ਨਾ ਜਾਏ। ਨਾਨਕ ਨਾਮ ਰਤੇ ਤਿਨ ਹਉਮੈ ਗਈ, ਸੱਚੈ ਰਹੇ ਸਮਾਏ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। Satnam ਸ਼੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਤੀਜਾ। ਦੁਹਾਗਣੀ ਮਹਲ ਨਾ ਪਾਇਨੀ, ਨਾ ਜਾਣਨ ਪਿਰ ਕਾ ਸੁਆਉ। ਫਿੱਕਾ ਬੋਲੇ ਨਾ ਨਿਵੈ, ਦੂਜਾ ਭਾਉ ਸੁਆਉ। ਏ ਮਨੁਆ ਕਿਉ ਕਰ ਵਸ ਆਵੇ, ਗੁਰ ਪ੍ਰਸਾਦੀ ਟਾਕੀਏ।
ਗਿਆਨ ਮਤੀ ਘਰ ਆਵੇ। ਰਹਾਉ। ਸੁਹਾਗਣੀ ਆਪ ਸਵਾਰਿਓ ਨ, ਲਾਏ ਪ੍ਰੇਮ ਪਿਆਰ। ਸਤਿਗੁਰ ਕੈ ਭਾਣੇ ਚਲਦੀਆਂ, ਨਾਮੇ ਸਹਿਜ ਸਿੰਗਾਰ। ਸਦਾ ਰਾਵੈ ਪਿਰ ਆਪਣਾ, ਸੱਚੀ ਸੇਜ ਸੁਭਾਏ। ਪਿਰ ਕੈ ਪ੍ਰੇਮ ਮੋਹੀਆ, ਮਿਲ ਪ੍ਰੀਤਮ ਸੁਖ ਪਾਏ। ਗਿਆਨ ਅਪਾਰੀ ਸਿੰਗਾਰ ਹੈ, ਸੋਭਾਵੰਤੀ ਨਾਰ। ਸਾਸ ਭਰਾਈ ਸੁੰਦਰੀ, ਪਿਰ ਕੈ ਹੇਤ ਪਿਆਰ। ਸੁਹਾਗਣੀ ਵਿੱਚ ਰੰਗ ਰਖਿਓ ਨਾ, ਸੱਚੈ ਲਗ ਪਾਰ। ਸਤਿਗੁਰ ਸੇਵਨ ਆਪਣਾ, ਸੱਚੈ ਭਾਏ ਪਿਆਰ। ਸੁਹਾਗਣੀ ਸਿੰਗਾਰ ਬਣਾਇਆ, ਗੁਣ ਕਾ ਗਲਹਾਰ। ਪ੍ਰੇਮ ਪਿਰਮਲ ਤਨ ਲਾਵਣਾ, ਅੰਤਰ ਰਤਨ ਵਿਚਾਰ। ਭਗਤ ਰਤੇ ਸੇ ਉਤਮਾ, ਜਤ ਪਤ ਸਭ ਦੇ ਹੋਏ। ਬਿਨ ਨਾਵੈ ਸਭ ਨੀਚ ਜਾਤ ਹੈ, ਬਿਸ਼ਟਾ ਕਾ ਕੀੜਾ ਹੋਏ। ਹਉ ਹਉ ਕਰਦੀ ਸਭ ਫਿਰੈ, ਬਿਨ ਸ਼ਬਦੈ ਹਉ ਨਾ ਜਾਏ। ਨਾਨਕ ਨਾਮ ਰਤੇ ਤਿਨ ਹਉਮੈ ਗਈ, ਸੱਚੈ ਰਹੇ ਸਮਾਏ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਤੀਜਾ। ਦੁਹਾਗਣੀ ਮਹਿਲ ਨਾ ਪਾਇਨੀ, ਨਾ ਜਾਣਨ ਪਿਰ ਕਾ ਸੁਆਉ। ਫਿੱਕਾ ਬੋਲੇ ਨਾ ਨਿਵੈ, ਦੂਜਾ ਭਾਉ ਸੁਆਉ। ਏ ਮਨੁਆ ਕਿਉ ਕਰ ਵਸ ਆਵੇ, ਗੁਰ ਪ੍ਰਸਾਦੀ ਟਾਕੀਏ। ਗਿਆਨ ਮਤੀ ਘਰ ਆਵੇ। ਰਹਾਉ। ਸੁਹਾਗਣੀ ਆਪ ਸਵਾਰਿਓ ਨ, ਲਾਏ ਪ੍ਰੇਮ ਪਿਆਰ। ਸਤਿਗੁਰ ਕੈ ਭਾਣੇ ਚਲਦੀਆਂ, ਨਾਮੇ ਸਹਿਜ ਸਿੰਗਾਰ। ਸਦਾ ਰਾਵੈ ਪਿਰ ਆਪਣਾ, ਸੱਚੀ ਸੇਜ ਸੁਭਾਏ।
ਪਿਰ ਕੈ ਪ੍ਰੇਮ ਮੋਹੀਆ, ਮਿਲ ਪ੍ਰੀਤਮ ਸੁਖ ਪਾਏ। ਗਿਆਨ ਅਪਾਰੀ ਸਿੰਗਾਰ ਹੈ, ਸੋਭਾਵੰਤੀ ਨਾਰ। ਸਾਸ ਭਰਾਈ ਸੁੰਦਰੀ, ਪਿਰ ਕੈ ਹੇਤ ਪਿਆਰ। ਸੁਹਾਗਣੀ ਵਿੱਚ ਰੰਗ ਰਖਿਓ ਨਾ, ਸੱਚੈ ਲਗ ਪਾਰ। ਸਤਿਗੁਰ ਸੇਵਨ ਆਪਣਾ, ਸੱਚੈ ਭਾਏ ਪਿਆਰ। ਸੁਹਾਗਣੀ ਸਿੰਗਾਰ ਬਣਾਇਆ, ਗੁਣ ਕਾ ਗਲਹਾਰ। ਪ੍ਰੇਮ ਪਿਰਮਲ ਤਨ ਲਾਵਣਾ, ਅੰਤਰ ਰਤਨ ਵਿਚਾਰ। ਭਗਤ ਰਤੇ ਸੇ ਉਤਮਾ, ਜਤ ਪਤ ਸਭ ਦੇ ਹੋਏ। ਬਿਨ ਨਾਵੈ ਸਭ ਨੀਚ ਜਾਤ ਹੈ, ਬਿਸ਼ਟਾ ਕਾ ਕੀੜਾ ਹੋਏ। ਹਉ ਹਉ ਕਰਦੀ ਸਭ ਫਿਰੈ, ਬਿਨ ਸ਼ਬਦੈ ਹਉ ਨਾ ਜਾਏ। ਨਾਨਕ ਨਾਮ ਰਤੇ ਤਿਨ ਹਉਮੈ ਗਈ, ਸੱਚੈ ਰਹੇ ਸਮਾਏ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।